ਤੁਸੀਂ ਜਿਹੜੀ ਪੰਜਾਬ ਬਚਾਓ ਯਾਤਰਾ ਅੱਜ ਗੁਰੂ ਹਰਸਹਾਏ ਤੋਂ ਸ਼ੁਰੂ ਕੀਤੀ, ਅੱਜ ਉਹਦਾ ਅਖੀਰਲਾ ਜਗ੍ਹਾ ਤੇ ਆ ਗਏ ਆ। ਮੈਂ ਤੁਹਾਡਾ ਧੰਨਵਾਦ ਕਰਨਾ ਚਾਹਣਾ, ਜਿੰਨਾ ਪਿਆਰ ਤੁਸੀਂ ਦਿਖਾਇਆ। ਮੈਂ ਤੁਹਾਡੇ ਚਿਹਰਿਆਂ ਤੇ ਝਾੜੂ ਵਾਲੀ ਸਰਕਾਰ ਦੇ ਖਿਲਾਫ ਗੁੱਸਾ ਵੀ ਦੇਖਿਆ। ਝਾੜੂ ਵਾਲਿਆਂ ਨੇ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਤੇ ਅੱਜ ਸਰਕਾਰ ਤੇ ਕਬਜ਼ੇ ਕਰ ਲਏ। ਜਿਹੜੇ ਤਿੰਨ ਸਾਲ ਟੱਪੇ ਐ, ਬਰਬਾਦ ਕਰਤਾ ਪੰਜਾਬ ਦਾ। ਆਪਾਂ ਕਿਉਂ ਬਚਾਉਣਾ ਚਾਹੁੰਦੇ ਆ ਪੰਜਾਬ? ਇਸ ਲਈ ਕਿ ਤਿੰਨ ਸਾਲ ਦੇ ਅੰਦਰ ਅੰਦਰ ਲੱਖ ਕਰੋੜ ਤੋਂ ਵੱਧ ਕਰਜ਼ਾ ਚੜਾਤਾ, ਲੋਕਾਂ ਗਰੀਬਾਂ ਨੂੰ ਤੰਗ ਕਰ ਦਿੱਤਾ, ਆਟਾ ਦਾਲ ਦੇ ਨੀਲੇ ਕਾਰਡ ਕੱਟਤੇ, ਪੈਨਸ਼ਨਾਂ ਕੱਟਤੀਆਂ, ਸ਼ਗਨ ਆਉਂਦਾ ਨਹੀਂ, ਐਸਸੀ ਬੱਚਿਆਂ ਦੀ ਸਕਾਲਰਸ਼ਿਪ ਬੰਦ ਕਰਤੀ, ਮੈਡੀਕਲ ਇੰਸ਼ੋਰੈਂਸ ਕਰਾਉਂਦੇ ਸੀ ਉਹ ਬੰਦ ਕਰ ਦਿੱਤਾ। ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰਾਂ ਦਾ ਰਾਜ ਹੈ, ਲੁੱਟ ਖੋਹ ਦਾ ਰਾਜ ਹੈ। ਜਿਹੜੇ ਇਹਨਾਂ ਦੇ ਐਮਐਲਏ ਹੈ, ਉਹ ਨਸ਼ੇ ਵੇਚਣ ਵਾਲਿਆਂ ਤੋਂ ਮਹੀਨਾ ਲੈਣ ਲੱਗ ਗਏ ਤੇ ਪੁਲਿਸ ਨੂੰ ਕਹਿਤਾ ਉਹਨਾਂ ਨੂੰ ਫੜਨਾ ਨਹੀਂ, ਤੇ ਅੱਜ ਘਰ ਘਰ ਨਸ਼ਾ ਵਿਕਣ ਲੱਗ ਗਿਆ। ਤੁਸੀਂ ਜਾਣਦੇ ਹੋ, ਤੁਸੀਂ ਜਾਣਦੇ ਹੋ ਬਾਪੂ ਬਾਦਲ ਦੀ ਸਰਕਾਰ, ਸ਼੍ਰੋਮਣੀ ਅਕਾਲੀ ਦੀ ਸਰਕਾਰ, ਜਿਸ ਸਰਕਾਰ ਨੇ ਤੁਹਾਨੂੰ ਸਾਰਾ ਕੁਝ ਦਿੱਤਾ, ਉਹ ਸਰਕਾਰ ਨੇ ਤੁਹਾਡੇ ਪਿੰਡਾਂ ਦੀ ਤਰੱਕੀ ਕਰਾਈ, ਉਹ ਸਰਕਾਰ ਨੇ ਤੁਹਾਡੀਆਂ ਤਕਲੀਫਾਂ ਹੱਲ ਕਰਾਈਆਂ। ਉਦੋਂ ਦੇ ਮੁੱਖ ਮੰਤਰੀ ਬਾਦਲ ਸਾਹਿਬ ਤੁਹਾਡੇ ਵਿੱਚ ਰਹਿੰਦੇ ਸੀ, ਤੁਹਾਡੇ ਪਿੰਡਾਂ ਚ ਆਉਂਦੇ ਸੀ, ਸੰਗਤ ਦਰਸ਼ਨ ਕਰਦੇ ਸੀ। ਜੋ ਵੀ ਤੁਸੀਂ ਬਾਰਡਰ ਦੇ ਏਰੀਏ ਦੀ ਤਰੱਕੀ ਦੇਖੀ ਹੈ, ਉਦੋਂ ਹੀ ਤਰੱਕੀ ਹੋਈ ਹੈ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਅਕਾਲੀ ਦਲ ਦਾ ਰਾਜ ਹੈ। ਆ ਸੱਤ ਸਾਲ, ਪੰਜ ਸਾਲ ਕਾਂਗਰਸ ਦੇ ਖਰਾਬ ਕਰ ਦਿੱਤੇ, ਤਿੰਨ ਸਾਲ ਇਹਨਾਂ ਨੇ ਖਰਾਬ ਕਰ ਦਿੱਤੇ। ਤੁਸੀਂ ਦੇਖੋ ਕਿੰਨਾ ਸੱਤ ਜ਼ਿੰਦਗੀ ਦੇ ਦਸ ਸਾਲ ਆਪਣੇ ਬਰਬਾਦ ਹੋ ਜਾਣੇ ਆ। ਇਸ ਕਰਕੇ ਆਪਾਂ ਇਕੱਠੇ ਹੋਈਏ, ਪੰਜਾਬ ਨੂੰ ਬਚਾਉਣ ਵਾਸਤੇ ਆਈਏ, ਇਸ ਬਾਰਡਰ ਦੇ ਇਲਾਕੇ ਨੂੰ ਬਚਾਉਣ ਵਾਸਤੇ। ਮੈਨੂੰ ਯਾਦ ਹੈ ਵੱਡੇ ਬਾਦਲ ਸਾਹਿਬ ਨੇ ਬਾਰਡਰ ਦੇ ਇਲਾਕੇ, ਬਾਦਲ ਸਾਹਿਬ ਨੇ ਬਾਰਡਰ ਦੇ ਇਲਾਕੇ ਦੇ ਲੋਕਾਂ ਦੀਆਂ ਬਹੁਤ ਵੱਡੀ ਮੰਗ ਪੂਰੀ ਕੀਤੀ ਕਿ ਤੁਹਾਡੀਆਂ ਜ਼ਮੀਨਾਂ ਪੱਕੀਆਂ ਕੀਤੀਆਂ, ਪਰ ਜਦੋਂ ਸਰਕਾਰ ਗਈ ਤੇ ਉਹਨਾਂ ਨੇ ਕੱਚੀ ਕਰਤੀ। ਮੈਂ ਤੁਹਾਨੂੰ ਨਾਲ ਵਾਅਦਾ ਕਰਦਾ, ਜਿਸ ਦਿਨ ਸਰਕਾਰ ਆ ਗਈ ਉਹ ਜ਼ਮੀਨਾਂ ਤੁਹਾਡੇ ਨਾਂ ਤੇ ਕੀਤੀਆਂ ਜਾਣਗੀਆਂ ਸਰਕਾਰ ਦੇ ਨਾਂ ਤੇ। ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਜਿਸ ਦਿਨ ਸਰਕਾਰ ਵਾਪਸ ਲਿਆਉਂਗੇ, ਉਸੇ ਦੇ ਨਾਲ ਆਟਾ ਦਾਲ ਵੀ ਮਿਲਣ ਲੱਗ ਜੂਗਾ, ਸ਼ਗਨ, ਪੈਨਸ਼ਨ, ਹਰ ਸਹੂਲਤ ਫਿਰ ਤੋਂ ਹੋ ਜੂਗੀ ਤੇ ਆਪਣੇ ਇਲਾਕੇ ਦੇ ਪਿੰਡਾਂ ਦੀ ਤਰੱਕੀ ਕਰੋਗੇ। ਮੈਂ ਸਾਰਿਆਂ ਦਾ, ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ। ਆਓ ਇਕੱਠੇ ਹੋ ਕੇ ਆ ਕਾਂਗਰਸ ਤੇ ਝਾੜੂ ਵਾਲਿਆਂ ਨੂੰ ਭਜਾਈਏ ਤੇ ਆਪਣੀ ਖੇਤਰੀ ਪਾਰਟੀ, ਪੰਜਾਬ ਦੀ ਪਾਰਟੀ ਅਕਾਲੀ ਦਲ ਨੂੰ ਤਗੜਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।